ਬਾਕੀ ਜੰਗਲ ਪਾਣੀ ਉਧਰ ਚਲੇ ਜਾਂਦੇ
ਭੈਣੇ ਸਤਿ ਸ੍ਰੀ ਅਕਾਲ, ਠੀਕ ਹੋ? ਬਹੁਤ ਭੈਣੇ ਤੁਹਾਡੀ ਚੜ੍ਹਦੀ ਕਲਾ, ਸੱਚੀ ਤੁਸੀਂ ਬਹੁਤ ਹੌਸਲੇ ਵਾਲੇ ਹੋ। ਪ੍ਰਮਾਤਮਾ ਬਹੁਤ ਕਿਰਪਾ ਕਰੇ ਤੁਹਾਡੇ ਤੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ? ਅੱਛਾ, ਤੁਸੀਂ ਬਈ ਪਾਣੀ ਰੋਕਿਆ ਹੋਇਆ ਹੈ?
ਹਾਂਜੀ, ਫਿਰ ਜਿਵੇਂ ਅੱਗੇ ਗਲੀ ਮਾੜੀ ਮੋਟੀ ਗਲੀ ਸੁੱਕੀ ਰੱਖੀ ਹੋਈ ਹੈ ਨਾ।
ਠੀਕ ਹੈ ਜੀ।
ਚਾਰੋਂ ਪਾਸੇ ਇਸ ਤਰ੍ਹਾਂ ਬੰਦ ਰੱਖਿਆ ਹੋਇਆ ਬੰਨ ਕੇ, ਜਿਵੇਂ ਮਾੜੇ ਮੋਟੇ ਪਸ਼ੂ ਜਿਵੇਂ ਸੜਕਾਂ ਤੇ ਬੰਨੀ ਬੈਠੇ ਆ। ਦੇਖੋ ਪਸ਼ੂ ਹੁਣ ਇਹਨੇ ਪਸ਼ੂ ਕਿੱਥੇ ਪਿੱਛੇ ਜਾ ਕੇ ਇਹਨਾਂ
ਇਹ ਤਾਂ ਜੇ ਪਾਣੀ ਵੱਧ ਗਿਆ ਬਾਈ, ਬੰਨ ਨਾਲ ਦੀਆਂ ਟੁੱਟ ਜੂ।
ਪਾਣੀ ਜੇ ਵੜਿਆ ਤਾਂ ਫਿਰ ਪਾਣੀ ਹੋਰ ਵੱਧਦਾ ਪਿਆ। ਅਸੀਂ ਹੋਰ ਬੰਨ ਲਿਆਂਗੇ। ਹੁਣ ਵਾਲੇ ਇਹਨੇ ਇਹਨੇ ਪਸ਼ੂਆਂ ਦੇ ਪਿੱਛੇ
ਆ ਘਰ ਵੀ ਡਿੱਗਣ ਦਾ ਖਤਰਾ ਬਈ ਸਾਰਾ ਕੁਝ ਨਾ।
ਫਿਰ ਆਹ ਸੜਕਾਂ ਤਾਂ ਸੁੱਕੀਆਂ ਰੱਖੀਆਂ ਨੇ, ਚਲੋ।
ਤੁਹਾਡੇ ਪਿੰਡ ਦਾ ਕੌਣ ਆ ਜੀ ਮੇਨ ਬੰਦਾ?
ਉਹ ਸਰਪੰਚ ਤਾਂ ਪਿੱਛੇ ਹੈਗਾ ਆ।
ਇੱਕ ਆ ਮੈਂਬਰ ਹੈਗਾ, ਕਿੱਥੇ ਗਿਆ?
ਮੈਂਬਰ ਸਰਪੰਚ ਦੇ ਪਿੱਛੇ ਤੇ ਬੰਨ ਤੇ ਹੈਗਾ ਜਿੱਥੇ ਤੁਸੀਂ ਆਏ ਹੋ।
ਆਹ ਲੈ ਵੀਰੇ ਯਾਰ, ਮੈਂ ਤੁਸੀਂ ਰੱਖ ਲਓ ਸਾਰੇ।
ਇਹਨਾਂ ਨੂੰ ਅਸੀਂ
ਕੋਈ ਨਾ ਬਾਈ, ਤੁਸੀਂ ਜਦੋਂ ਆਹ ਸੈੱਟ ਹੋ ਗਿਆ ਉਦੋਂ ਤੁਸੀਂ ਕੋਲ ਲੈ ਲਿਓ ਯਾਰ। ਹੁਣ ਮੈਂ ਨਹੀਂ ਨਹੀਂ, ਬਸ ਕੋਈ ਨਾ ਬਾਈ।
ਠੇਕਾ ਦਾ ਨੰਬਰ ਦੇ ਕੇ ਦਿਓ। ਨੰਬਰ ਦੇ ਦਿਓ, ਨੰਬਰ ਦੇ ਦਿਓ। ਕਈ ਵਾਰੀ ਕੱਲ
ਨੰਬਰ ਬਾਈ ਦੇ।
ਤਿਹੱਤਰ ਜ਼ੀਰੋ ਸੱਤਰ ਵੀਰੇ, ਇਹ ਗੁਲਾਬ ਬਾਈ ਦਾ ਹੀ ਨੰਬਰ ਆ ਬਸ। ਆ ਲਓ ਵੀਰੇ, ਠੀਕ ਹੈ ਵੀਰੇ? ਠੀਕ ਹੈ। ਆ ਵੰਡ ਲਿਓ ਵੀਰੇ ਤੁਸੀਂ ਨਾ।
ਨਹੀਂ ਨਹੀਂ, ਅਸੀਂ
ਸਾਰੇ ਘਰਾਂ ਦੇ ਆਪਸ ਦੇਖ ਕੇ ਨਾ ਰਾ- ਰਾਸ਼ਨ ਵਗੈਰਾ ਜੋ ਵੀ ਤੁਹਾਨੂੰ ਲੋੜ ਆ ਲੈ ਲਿਓ ਬਈ।
ਵੈਸੇ ਵੀ ਵਿਸ਼ਵਾਸ ਦਵਾਇਆ ਇਹਨਾਂ ਨੇ ਤੁਹਾਡੇ ਨਾਲ।
ਤੁਹਾਡੇ ਜ਼ਮੀਨਾਂ ਪੱਧਰ ਕਰਨਾ ਵੀ ਸਾਰਾ ਕੁਝ।
ਬਾਹ ਫੜੋਗੇ, ਸਰਕਾਰਾਂ ਦਾ ਤੁਹਾਨੂੰ ਪਤਾ ਹੀ ਹੈ, ਕਿਉਂਕਿ ਤੇਈ ਲਾ ਦਾ ਸਾਡੀ ਸੜਕਾਂ ਦਾ ਸੰਪਰਕ ਟੁੱਟਾ ਹੋਇਆ ਹੈ।
ਬਿਲਕੁਲ।
ਠੀਕ ਹੈ, ਅਸੀਂ ਹੁਣ ਮੰਨ ਲਾ ਜੇ ਕੋਈ ਬੱਚੇ ਕੱਢਣੇ ਨੇ ਜਾਂ ਕੁਝ ਵੀ ਕਰਨਾ ਕਿਸ਼ਤੀ ਰਾਹੀਂ, ਹੁਣ ਮੰਨ ਲਾ ਕੋਈ ਬੋਰਡ ਹੈਗੀ ਦੂਜੀ ਹੈਗੀ ਹੈ, ਉਹਨਾਂ ਦੇ ਹਿਸਾਬ ਨਾਲ ਉਹ ਕਿੰਨੇ ਕੁ ਬੱਚੇ ਲੈ ਕੇ ਜਾਵਾਂਗੇ?
ਹਾਂਜੀ ਹਾਂਜੀ।
ਤੁਸੀਂ ਸਿਰ- ਸਾਨੂੰ ਕੋਈ ਸੜਕ ਵੀ ਨਹੀਂ।
ਇਹ ਗੱਲ ਠੀਕ ਹੈ ਰਤਨ ਬਾਈ, ਜੇ ਨਾਂ ਦੱਸਦੇ ਇੱਧਰ ਪਤਾ ਹੀ ਨਹੀਂ ਸੀ ਕਿਸੇ।
ਸਹੀ ਗੱਲ ਆ ਬਾਈ, ਪਤਾ ਨਹੀਂ।
ਗੁਲਾਬੇ ਵਾਲੀ ਢਾਣੀ ਹੈ ਜੀ ਇਹ, ਗੁਲਾਬੇ ਵਾਲੀ।
ਗੁਲਾਬਾ ਪੈਣੀ ਪਿੰਡ।
ਤੇ ਕੱਲ ਫਿਰ ਇਸੇ ਗੁਰੂ ਘਰ ਚੋਂ ਸਰੂਪ ਲੈ ਕੇ ਗਏ।
ਹਾਂਜੀ ਹਾਂਜੀ, ਇੱਥੋਂ ਲੈ ਗਏ।
ਮਹਾਰਾਜ ਦੇ ਸਰੂਪ ਉੱਥੇ ਸੁਰੱਖਿਅਤ ਥਾਵਾਂ ਤੇ ਪਹੁੰਚਾਏ ਨੇ ਜੀ, ਬੋਟ ਨੂੰ ਕਰਕੇ ਸਾਫ਼ ਮਰਿਆਦਾ ਦੇ ਨਾਲ ਜੀ। ਉਧਰ ਅੱਗੇ ਮਨਜੋਤ ਬਈ ਉਹਨਾਂ ਨੇ ਗੱਲ ਕਰ ਲਈ ਗੁਰੂ ਘਰ 'ਚ। ਮਤਲਬ ਉਰੇ ਕੀ ਹੈ ਜੀ ਵੀਰੇ, ਮਰਿਆਦਾ ਨਹੀਂ ਸੀਗੀ ਓਕਣ, ਕਿਉਂਕਿ ਗਲਤੀ ਹੋਈ ਨਹੀਂ, ਉਹਨੇ ਰਾਸ਼ਨ ਸਟੋਰ ਕਰਦੇ ਨੇ, ਨੰਗੇ ਸਿਰ ਫਿਰਦੇ ਨੇ, ਹੋ ਸਕਦਾ ਕਿਸੇ ਕੋਲੇ ਤਮਾਕੂ ਵੀ ਹੋਵੇ, ਸੁੱਖ ਆਸਣ ਦਾ ਪ੍ਰਬੰਧ
ਨੰਗੇ ਸਿਰ
ਕਈ ਵਾਰੀ ਬੱਚੇ ਅੰਦਰ ਚੱਲ ਜਾਂਦੇ, ਵੈਸੇ ਤਾਂ ਦਸ ਬੰਦਿਆਂ ਦੀ
ਸੁੱਖ ਆਸਣ ਕਰਦੇ ਨੇ, ਆਪਾਂ ਬੈਠੇ ਆ ਕੋਠੀਆਂ 'ਚ, ਇਸ ਕਰਕੇ
ਨਾਲੇ ਦਸ ਬੰਦਿਆਂ ਦੀ ਕਮੇਟੀ ਬਣੀ ਹੋਈ ਹੈ, ਪਰ ਕੀ ਹੁੰਦਾ ਨਾ, ਕਈ ਵਾਰੀ ਬੱਚੇ ਕੋਈ ਲੰਗਰ ਲੈਣ ਆ ਗਿਆ, ਕਈ ਵਾਰੀ ਸਿਰ ਸਿਰ ਧੱਕਾ ਨਹੀਂ ਹੁੰਦਾ, ਕੋਈ ਬੱਚੇ ਆ ਗਏ।
ਪਰ ਬਾਈ ਵਧੀਆ ਵਧੀਆ ਕੀਤਾ ਬਾਈ ਉਹਨਾਂ ਨੇ, ਤੁਹਾਡੇ ਯੂਜ਼ ਚ ਆਜੂ। ਹੁਣ ਤੁਸੀਂ ਇੱਥੇ ਹਾਲ ਨੂੰ ਤੁਸੀਂ ਵਰਤ ਲਓ, ਪ੍ਰਸ਼ਾਦਾ ਛਕਣਾ, ਸਾਰਾ ਪਿੰਡ ਇਕੱਠੇ ਹੋ ਜਾਂਦੇ ਹੋ। ਚਲੋ
ਬਾਕੀ ਚਲੋ ਅਸੀਂ ਲੰਗਰ ਪਾਣੀ ਰੱਖ ਲੈਂਦੇ ਅੰਦਰ, ਜਿਵੇਂ ਕੋਈ
ਇਹਨਾਂ ਦੇ ਬਾਈ ਸਲੂਟ ਹੈ, ਕੱਲ ਦੇ ਬਾਈ ਬਹੁਤ ਗੇੜੇ
ਨਹੀਂ, ਇਹ ਤਾਂ ਆਪਣੇ ਵੱਡੇ ਭਾਈ ਆ ਯਾਰ ਬਾਈ, ਇਹ ਤਾਂ
ਇਹਨਾਂ ਬਹੁਤ ਹੈਲਪ ਕੀਤੀ ਕੱਲ ਦੀ।
ਇਹ ਤਾਂ ਡਟੇ ਖੜੇ ਆ ਬਾਈ।